ਲਓ ਜੀ ਬਾਈ, ਮਨੇ ਬਾਈ ਦੀ ਸੜ ਗਈ ਟੋਕੇ ਵਾਲੀ ਮਸ਼ੀਨ ਦੀ ਮੋਟਰ ਸੜ ਗਈ ਬਾਈ।
ਆਹ ਕਪੈਸਿਟਰ ਨਹੀਂ ਹੈਗਾ ਜਿਹੜਾ ਆਹ ਥੱਲੇ ਉੱਪਰ ਵਾਲਾ ਨਹੀਂ, ਇੱਧਰ ਨੂੰ ਆ ਗਿਆ ਆਹ ਧੂੰਆਂ ਭੈਣ ਦੀ ਉਹ ਨਹੀਂ ਕਰਿਆ ਕਰਦੀ ਉਧਰ ਹੀ ਧੂੰਆਂ ਕੱਢਿਆ ਕਰਦੀ, ਹੁਣ ਧੂੰਆਂ ਵੜ ਗਿਆ।
ਇਹ ਪਿਛਲੇ ਸਾਲ ਲੈ ਗਏ ਤੇ ਪਤਾ ਨਹੀਂ 2 ਸਾਲ ਪਹਿਲਾਂ ਲੈ ਗਏ ਤੇ ਬਾਈ, ਸਾਲ ਦੀ ਗਾਰੰਟੀ ਆ ਬਾਈ ਕਹਿੰਦੇ। ਮੋਟਰ ਸੜ ਗਈ। ਮਨੇ ਹੁਣ ਕਿਹੜੀ ਲਈ
ਜਾਂ ਚੱਲਦੀ ਸੀ ਬੂ ਕਰਕੇ ਇੱਕ ਵਾਰੀ ਮੈਂ ਗੇੜਾ ਦੇ ਦਿੱਤਾ, ਹਲੀ ਚੱਲ ਗਈ, ਮੈਂ ਪੰਗਾ ਉਡਾਤਾ।
ਬਾਈ? ਸਾਲ ਦੀ ਗਾਰੰਟੀ ਜੀ,
ਇੱਕ ਸਾਲ ਦੀ
ਜਿਹੜੀ ਮਰਜ਼ੀ ਲੈ ਲਈਏ। ਮਨੇ ਆਹ ਲੈਣੀ ਗਾ? ਆਹ ਤਾਂ ਬੜੇ ਵਾਲੀ ਆ।
ਉਹ ਆਹੀ ਆ ਇਹਦੇ ਨਾਲ ਦੀ। ਲੈ ਬਈ ਗੂਗਲ ਪੇ ਨੰਬਰ ਹੋਊਗਾ। ਕੈਸ਼ ਹੈ ਨਹੀਂ, ਚੱਲ ਕੈਸ਼ ਹੁਣ ਤਾਂ
ਲੈ ਬਾਈ ਹੁਣ ਬੰਦੇ ਕੋਲ ਸਬੂਤ ਰਹੇਗਾ, ਕਹਿੰਦਾ ਗੂਗਲ ਪੇ ਹੀ ਕਰਨਾ ਹੈ, ਕੈਸ਼ ਨਹੀਂ ਦੇਣਾ ਹੈ।
ਕੈਸ਼ ਹੈ ਹੀ ਨਹੀਂ ਯਾਰ, ਦਊਂਗਾ
ਪੈਸੇ ਸੈਂਡ ਕਰੂਗਾ ਨਾ, ਵਿੱਚ ਲਿਖਦੀ ਮੋਟਰ ਦੇ ਪੈਸੇ, ਠੀਕ ਹੈ, ਯਾਦ ਰਹੋਗੇ ਫਿਰ। ਮਸ਼ੀਨਾਂ ਮਸ਼ੀਨਾਂ ਮਿਲਦੀਆਂ ਬਾਈ ਇਹ ਰੋਪੜ ਸ਼ਹਿਰ 'ਚ, ਜਿੱਥੇ ਮੋਟਰ ਲਈ ਮਨੇ ਨੇ। ਆ ਦੇਖੋ, ਇਹ ਪੈਂਦਾ ਬਾਈ ਬੱਸ ਸਟੈਂਡ ਦੇ ਨਾਲ, ਪੁਰਾਣੇ ਬੱਸ ਸਟੈਂਡ ਦੇ ਨਾਲ।
ਲੈ ਗਿਆ ਉਹ 4,000
ਬਾਈ ਹਰੇਕ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਟੋਕੇ ਵਾਲੀ ਮੋਟਰ ਦੀ।
ਘੱਟ ਵੱਧ ਵੀ ਹੋਊਗਾ।
ਮੂੰਹ ਹੋਇਆ, ਗਰਾਰੀਆਂ ਹੋਈਆਂ, ਮੂਹਰੇ ਵਾਲਾ ਹੋਇਆ, ਪੰਤਾਲੇ ਹੋਏ। ਮਨੇ ਪੰਤਾਲਾ ਲੈ ਲੈ, ਓਏ ਪਤਨਾ ਵਾਲਾ ਲੈ ਲੈ।
ਵਧੀਆ ਲੱਗੀਆਂ ਇਹ ਤਾਂ। ਕਿਹੜਾ ਪਤਨ ਵਾਲਾ?
ਉਹ ਪੰਤਾਲਾ ਜਿਹਾ ਕਿਆ ਹੁੰਦਾ ਪਿੱਛੇ ਵਾਲਾ, ਮੈਂ ਤਾਂ ਹੁਣ ਨਾਮ ਵੀ ਭੁੱਲ ਗਿਆ।
ਕਿਹੜਾ
ਉਹ ਕਿਆ ਏ
ਉਹ ਹੈਗਾ, ਮੈਂ ਉਹਨੂੰ ਕਟਿੰਗ ਕਰਕੇ ਲਾ ਦੇਣਾ।
ਹੈਗਾ।
ਉਹਨੂੰ ਵੀ 2 ਸਾਲ ਕੱਢ ਲਈ ਉਹ।
ਗਾਰੰਟੀ ਬਾਈ ਮਿਲ ਗਈ ਬਾਈ ਕਹਿੰਦਾ ਉੱਪਰੇ ਲਿਖੀ ਵੀ ਹੈ, ਪਹਿਲਾ ਮਹੀਨਾ 2024 ਆ।
ਮੈਂ ਤਾਂ ਹੈਰਾਨ ਹੈ, ਪਤਾ ਨਹੀਂ ਖਲੇ ਨੂੰ ਕਿਆ ਹੋ ਜਾਂਦਾ ਚੱਲਦੀ ਚੱਲਦੀ ਕਿਹੜੇ ਘਰਦਿਆਂ ਨੇ ਨਾ ਧੱਕਾ ਕਰ
ਦੇਖੋ ਮਨੇ ਹਰੇਕ ਸਾਲੇ ਘਾਟਾ ਪੈਂਦਾ,
ਬਸ ਗਾਹਾਂ ਨੂੰ ਡੰਗਰ ਛੱਡਣੇ ਪੈਣੇ ਜਿਹੜੇ ਆ ਹਾਲ ਚੱਲਦਾ।
ਹਰੇਕ ਸਾਲ ਮੋਟਰ ਸੜਦੀ ਹੈ ਬਾਈ, ਨੁਕਸਾਨ ਪਰ ਨੁਕਸਾਨ।
ਉਹ ਕੂਲਰ ਲਾ ਲੈਣੇ ਆਪਾਂ, ਮੈਂ ਕੰਮੇ ਨਿਬੇੜਨਾ ਆਪਾਂ।
ਚੱਕ ਫਿਰ
ਲਿਆ ਯਾਰ।
ਯਾਰ, ਮੈਂ ਕਹਿੰਦਾ ਦੂਏ ਲੋਟੇ ਰੱਖ ਲੈ ਵਿੱਚ ਪਾਉਣੀ।
ਹੋ ਗਿਆ ਭਾਜੀ ਇੱਧਰੋਂ? ਹਾਂ ਵੀਰੇ, ਹੋ ਗਏ, ਉਹ ਤਾਂ ਕਲੀਅਰ ਵੀ ਹੋ ਗਏ ਇੱਧਰ ਨੂੰ। ਹਾਂਜੀ।
ਅਰੇ ਕਿਹੜੀ ਕੰਟਰੀ 'ਚ ਬੰਬ ਗੇਰਨਾ ਪਾਇਆ ਵਿੱਚ ਕਿ ਘਰ ਰੱਖਣਾ ਇਹ?
ਹਾਂਜੀ, ਗਿਰਨਾ ਨਾ ਕਰੇ।
4000 ਰੁਪਏ ਪਾਏ ਜੀ।
ਆ ਗਏ ਜੀ, ਠੀਕ ਆ ਗਏ।
ਚੱਲੀਏ ਬਾਈ। ਬਾਈ ਪਤਾ ਨਹੀਂ ਪੱਤੀ ਨੇ ਜਾਨ ਕੱਢ ਲਈ, ਪਤਾ ਨਹੀਂ ਮੋਟਰ 'ਚ ਜਾਨ ਨਹੀਂ ਤੀ ਹੈਗੀ। ਹੈ ਮਨੇ, ਪੱਤੀ ਨੇ ਜਾਨ ਕੱਢੀ ਕਿ ਮੋਟਰ ਮਾਈਨ ਜਾਨ ਦੀ?
ਹੂੰ ਕੁੱਤੀ ਨੇ ਤਾਂ ਨਹੀਂ ਕੱਢੀ,
ਹਾਂ, ਕਿ ਸਾਲ ਬਾਅਦ ਜਾਨ ਖਤਮ ਹੋ ਜਾਂਦੀ ਆ
ਇਹ ਹੋਏ ਜਾਂਦਾ ਇਹ ਕੰਮ ਜਿਹਾ।
ਬਾਈ। ਹੁਣ ਜਿਹੜੀ ਮੋਟਰ ਦਿੱਤੀ ਐ, ਮਨਾ ਕਹਿੰਦਾ ਇੱਕ ਥੋੜੀ ਜਿਹੀ ਹੋਰ ਮਹਿੰਗੀ ਦੀ, ਉਹ ਕਹਿੰਦਾ ਵੀ ਜੋ ਮਰਜ਼ੀ ਟੁੱਕੀ ਆ। ਕਿੰਨੇ ਦੀ ਦੀ?
ਕਹਿੰਦਾ ਲੱਕੜਾਂ ਪਟਨਾਂ ਦੀ ਮੋਟਰ ਲੱਕੜ ਟੁੱਕੀ ਆ ਕਹਿੰਦਾ ਚਾਹੇ।
ਕਿੰਨੇ ਦੀ ਤੀ
9000 ਦੀ।
ਇਹ ਬਾਈ ਮੋਟਰ? 6000 ਦੀ ਤੀ ਪੁਰਾਣੀ, ਕੱਟੀ ਸਾਡੀ ਵਿੱਚ 2000 ਦੀ, 4000 ਹੋਰ ਪੈ ਕੇ ਮਿਲ ਗਈ ਫਿਰ। ਉਦਾਂ 6 ਦੀ ਹੈ ਨਵੀਂ,
ਹਾਂ, ਦਾ 6000 ਦੀ, 6000 ਦੀ।
ਇੱਕ ਸਾਲ ਦੀ ਗਾਰੰਟੀ ਹੈ। ਬਾਕੀ ਫਿਟਿੰਗ ਬਾਈ ਕਹਿੰਦਾ ਸੇਮ ਹੈ, ਜਿੱਦਾਂ ਲਿਆਏ ਉਦਾਂ ਹੀ ਫਿੱਟ ਕਰ ਲਓ। ਉਹੀ ਬੰਦੇ ਨੇ ਲਿਆਏ ਨਾ ਮਨੇ?
ਹਾਂ, ਉਹ ਤੇ ਲਈ ਆ।
ਬਾਕੀ ਹੁਣ ਜ਼ੋਰ ਇਹ ਚ ਪਤਾ ਲੱਗੂਗਾ ਕਿੰਨਾ ਏ।
ਉਹ ਖੜੇ ਨਟ ਗਿਰ ਗਿਆ।
ਖੜ ਜਾ, ਖੜ ਜਾ।
ਲੈ ਫੜ।
ਗਿਰ ਲੈਣ ਦੇ ਜਿਹੜਾ ਗਿਰਦਾ ਹੁਣ।
ਆ ਵੀ ਗਿਰ ਗਿਆ, ਲੈ ਫੜ।
ਕਰਨ ਦੇ ਜਿਹੜਾ ਗਿਰਦਾ ਹੁਣ।
ਮੈਂ ਦੂਆ ਚੱਕਦਾ। ਲੈ ਭਾਈ, ਹੁਣ ਚੱਲਦੀ ਕਰੂਗੇ ਤਾਂ ਟੋਕਾ ਟੋਕਣਾ ਹੈ। ਉਹ ਮਨੇ ਸ਼ੌਕੀ ਪਈ ਯਾਰ।
ਪਈ ਰਹਿਣ ਦੇ।
ਮਰੀ ਵੀ ਕੁਝ ਹੁੰਦੀ ਦੇਖਤਾ।
ਮਰੀ ਹੋਈ ਹੈ।
ਲੈ।
ਫਰਕ ਆ ਯਾਰ ਮੈਨੂੰ ਲੱਗਦਾ ਹੁਣ ਇਹਨੂੰ।
ਫਰਕ ਨਟਾਂ ਚ ਤੇ ਮੈਂ ਤਾਂ ਹੀ ਕਹਿੰਦਾ ਤੁਹਾਨੂੰ, ਕੱਢ ਕੇ ਦੇਖ ਤਾਂ ਨਟ ਪੈਂਦਾ ਵਿੱਚ।
ਫਰਕ ਆ ਯਾਰ।
ਮੇਰੇ ਇਹਨੇ ਪੈ ਗਿਆ।
ਇੱਕ ਪੈ ਗਿਆ। ਕਿੱਧਰ ਪੈ ਗਿਆ?
ਪਾਇਆ ਹੀ ਨਹੀਂ ਹਲੇ। ਤੂੰ ਇੱਕ ਸਾਈਡ ਦਾ ਪਾ ਲਾ ਹਲੇ ਨਟ ਕੋਈ ਵੀ।
ਬਸ ਦੋ ਪੈ ਗਏ, ਬਹੁਤ ਹੈ।
ਕਾਹਦੇ?
ਦੋ ਹੀ ਪਾਉਣੇ ਹੁਣ।
ਦੋਏ ਪਾ ਲਾ, ਚੱਲ ਚੱਲਦਾ ਆ ਕੰਮ, ਹੋਣਾ ਚਾਹੀਦਾ ਨਾ। ਹਾਂ ਬਾਈ, ਫਰਕ ਹੈ ਓਏ ਆਹ ਚੀਜ਼। ਤੈਨੂੰ ਮੈਂ ਉਹੀ ਉਹ ਕਹਿੰਦਾ ਤਾਂ ਉਹਨੂੰ ਵੀ ਸਾਈ ਹੋਣੀ ਚਾਹੀਦੀ ਉੱਥੇ, ਕਹਿੰਦਾ ਪੂਰਾ ਸਾਈਜ਼ ਹੈ। ਨਟਾਂ ਦਾ ਫਰਕ ਹੈ ਬਾਈ। ਫਿਰ ਤੇਰਾ ਪਟਾ ਟੇਢਾ ਹੋ ਜਾਣਾ ਜੇ ਟੇਢੇ ਨਟ ਪਏ ਬਾਈ।
ਨਹੀਂ ਨਹੀਂ।
ਹਾਂ, ਮੰਨ ਜਾਂ ਨਾ ਮੰਨ ਦੀ ਤਰਕਾਉਣੀ ਹੈ ਨਹੀਂ ਨਾ, ਦੇਖ ਟੇਢਾ ਹੋ ਜਾਣਾ ਪਟਾ।
ਨਹੀਂ ਨਹੀਂ।
ਛੋਟੀ ਬੜੀ ਮੋਟਰ ਆ ਗਈ। ਮੈਂ ਉੱਥੇ ਉਹਨੂੰ ਕਹਿੰਦਾ ਤਾਂ ਬਾਈ ਨੂੰ, ਮੰਨਿਆ ਨਹੀਂ ਹੈਗਾ ਬਾਈ। ਬਾਈ ਟੇਢੀ ਬਿੰਗੀ ਜੀ ਕਰਕੇ ਚੱਲਦੀ ਕਰਤਾ ਲਈ, ਪਰ ਪਟੇ ਦਾ ਫਰਕ ਪੈ ਗਿਆ। ਥੋੜਾ ਜਿਹਾ ਇੱਧਰ ਆ ਗਿਆ ਉਦਾਂ ਪੂਰਾ ਪ੍ਰੋਪਰ ਨਹੀਂ ਚੱਲਦਾ। ਦੇਖੋ ਆ ਮਨੇ ਦਾ ਪੰਤਾਲਾ ਟੁੱਟਿਆ ਹੋਇਆ। ਇਹਨੂੰ ਇਹ ਕਹਿੰਦਾ ਤਾਂ ਵੀ ਇਹ ਲਾ ਲੈ, ਪਰ ਕਹਿੰਦਾ ਪਿਆ ਘਰ ਉਹ ਲਾ ਲੈਣਾ। ਲਓ ਜੀ ਬਾਈ, ਮੁੰਡੇ ਰਾਤ ਨੂੰ ਕਰਨਾ ਏ ਤੋਰਾ ਫੇਰਾ, ਸ਼ਹਿਰ ਕਰਨਾ ਹੈ ਕਿ ਸੈਰ ਕਰਨਾ ਹੈ ਸਿੰਧੂ?
ਸੈਰ ਕਰਨਾ ਹੈ ਸੈਰ।
ਸੈਰ ਹੀ ਸੈਰ।
ਤੇ ਹੋਰ ਇਹ ਸੀਨ ਹੋ ਗਿਆ ਰਾਤ ਨੂੰ, ਜਿਹੜਾ ਕਣਕ ਵੱਟ ਕੇ ਦੇਖਣ ਲੱਗੇ, ਕਿਆ ਹੋ ਗਿਆ?
ਨਿਸਰੇ ਹੀ।
ਦਿਖਾਈ ਨਾ,
ਕਣਕ ਨਿੱਸਰ ਵੀ, ਊਂ ਵੀ ਕਣਕ ਵੀ ਤਕੜੀ ਹੈ।
ਕਣਕ ਤਕੜੀ ਆਪਣੇ ਨਾਲੋਂ।
ਦਿਖਾਈ ਨਾ ਕਿੱਥੇ?
ਲੈ ਆ ਦੇਖ।
ਕਣਕ ਆ ਦੇਖ ਵੀ ਤੁਰਿਆ ਆ।
ਅੱਛਾ, ਨਿਸਰਿਆ ਹੀ।
ਹਾਂ, ਹੁਣ ਇਹਦੇ ਮੈਂ ਬਾਈ ਇਹ ਗੱਲ ਹੈ,
ਕੱਦ ਦੇ ਕਣਕ ਦਾ।
ਕੱਦ ਦੇਖੋ ਬਾਈ, ਮੰਨਿਆ ਕੱਦ ਲਾਈ ਮੜਾ ਕਿੰਨਾ ਤੇਰੇ?
ਇਹਨੇ ਜਦ ਤੱਕ ਦਾਣਾ ਬਣਾ ਲੈਣਾ। ਊਂ ਵੀ ਕੱਦ ਲੱਕ ਤੇ ਲੱਕ ਤੱਕ ਹੈ।
3 ਫੁੱਟ ਹੈਗਾ?
ਹਾਂ,
ਤਿੰਨ ਤੋਂ ਤਾਂ ਜ਼ਿਆਦਾ ਹੋਊਗਾ।
ਹਾਂ, 3 ਫੁੱਟ।
ਤਿੰਨ ਤੇ ਜ਼ਿਆਦਾ। ਪਰ ਊਂ ਵੀ ਦੇਖੀ, ਜਦ ਇਹਦੇ ਮੈਂ ਦਾਣਾ ਪੈਣਾ ਨਾ, ਹਜੇ ਤਾਂ ਦੁੱਧ ਹੈ।
ਹਾਂ ਹਾਂ
ਜਦ ਮੈਂ ਦਾਣਾ ਪੈਣਾ, ਇਹਨੇ ਆਪਣੀ ਮਰਜ਼ੀ ਨਾਲ ਸੁੱਕਣਾ।
ਹਾਂ, ਨਜ਼ਾਰੇ ਗੱਲ ਝਾੜ ਪੂਰਾ ਹੁਣ।
ਜਦ ਤੱਕ ਹੌਲੀ ਹੌਲੀ ਧੁੱਪ ਪੈਣੀ ਹੈ ਨਾ, ਬਣਨਾ ਵਧੀਆ, ਵਧੀਆ ਬਣਨਾ ਇਹਨੇ।
ਮਨੇ ਸ਼ਿੰਦੂ ਬਾਈ ਕਿੰਨੇ ਕਿਲੋਮੀਟਰ ਹੋ ਗਿਆ?
ਹੋ ਗਿਆ 2.5 ਕੁ ਹੋ ਗਿਆ ਹੁਣ।
2.5 ਕਿਲੋਮੀਟਰ।
ਹਾਂ।
2.5 ਕਿਲੋਮੀਟਰ ਤੁਰ ਕੇ ਆਏ ਆ। ਸਿੰਧੂ ਕੱਢਦਾ ਦਾ ਚੌੜ ਇਹ ਪਿੱਛੇ ਨੂੰ ਭੱਜਦਾ ਦਾ, ਇਹਨੂੰ ਰਿਜ਼ਲਟ ਪਤਾ ਲੱਗ ਗਿਆ।
ਰਿਜ਼ਲਟ ਬਾਈ ਪਤਾ ਲੱਗਿਆ ਇਹਨੂੰ, ਇਹ ਮੂੰਹ ਭਰ ਗਿਰਿਆ ਥੱਲੇ।
ਨਹੀਂ, ਮੈਨੂੰ ਕਾਹਦਾ ਪਤਾ ਲੱਗਿਆ, ਤੈਨੂੰ ਪਤਾ ਲੱਗਿਆ।
ਬਾਈ ਪਿੱਛੇ ਨੂੰ ਗਿਰਿਆ, ਦੋਹੇ ਹੱਥ ਸੁੰਨ ਹੋ ਗਏ। ਸਿੰਧੂ ਦੰਦ ਕੱਢੇ, ਚੱਕਣਾ ਦਾ ਕਿਆ ਕੋਲ ਖੜੇ ਦੇਖ ਲਓ।
ਨਹੀਂ, ਤੂੰ ਵੀ ਟੱਚਣਾ ਕਰਦਾ ਤਾ। ਹੈਂ?
ਇਹ ਵੀ ਬਾਈ ਪਿੰਡ ਦੇ ਕਿਸੇ ਬੰਦੇ ਵਾਂਗ ਤੁਰਦਾ ਤਾ।
ਇਹ ਵੀ ਕਹਿੰਦਾ ਮੇਰਾ ਗੇਅਰ ਫਸ ਗਿਆ।
ਹਾਂ
ਗੇਅਰ ਹੁਣ ਚੰਗਾ ਫਸਿਆ।
ਨਹੀਂ ਨਹੀਂ ਬਾਈ, ਉਦਾਂ ਭੱਜੇ ਨਜ਼ਾਰੇ ਗੱਲ ਤੇ ਸਿੰਧੂ ਨੂੰ ਦੇਖ ਕੇ ਚੌੜ ਜੀ ਹੋ ਗਈ ਥੋੜੀ ਜੀ, ਪਤਾ ਨਹੀਂ ਕਿਆ ਹੋਇਆ।
ਇਹ ਕਹਿੰਦਾ ਵੀ ਮੈਂ ਮੇਰੇ ਤੇ ਗਾਂ ਨਿਕਲ ਜਾਊਗਾ, ਪਰ ਮੈਂ ਨਿਕਲ ਦਿੰਦਾ।
ਮੈਂ ਨਿਕਲ ਨਹੀਂ ਉਹਦਾ।
ਬਾਈ ਦੇਖ, ਆਪਣਾ ਬੈਲੈਂਸ ਬਣਾ ਕੇ ਤੁਰਨਾ ਤਾਂ ਠੀਕ ਹੈ। ਤੁਸੀਂ ਆਪਣਾ ਬੈਲੈਂਸ ਲੂਜ਼ ਕਰਿਆ, ਥੱਲੇ ਧਰਤੀ ਹੋ ਗਏ।
ਨਹੀਂ, ਇਹਨੂੰ ਉਦਾਂ ਹੈ ਤਾਂ ਠੀਕ ਹੈ, ਪਿੱਛੇ ਨੂੰ ਵੀ ਤੁਰਨਾ।
ਉਹੀ ਹੈ।
ਫਿਰ ਤੂੰ ਆੜੀ ਲਾ ਉਹਦੇ ਨਾਲ, ਟਿਊਸ਼ਨ ਲਿਆ ਕਰ, ਠੀਕ ਨੀ?
ਹਾਂ, ਤੂੰ ਕਲਾਸਾਂ ਲਾ ਉਹਦੇ ਨਾਲ।
ਬਾਈ ਆਹ ਪੈਣ ਦੀ ਪਿੰਡ ਕਮਾਲਪੁਰ ਦੀ ਹੱਦ ਇੱਥੇ ਤੱਕ ਆਏ, ਦੇਖ ਲੈ। ਇਹਨੂੰ ਜਾਨ ਤਾਂ ਹਲੇ ਹੈਗੀ, ਥੱਕੇ ਤਾਂ ਨਹੀਂ ਹੈਗੇ।
ਨਹੀਂ, ਇੱਧਰ ਨੂੰ ਉੱਪਰ ਘੁੰਮ ਚੱਲਦੇ ਆ।
ਖੇਡਣੀ ਚੱਲੀ ਮਨੇ।
ਆਓ ਆਜੋ।
ਖੇੜੀ ਨਹੀਂ ਜਾਣਾ।
ਹਾਂ, ਕਿੰਨੇ ਕਿਲੋਮੀਟਰ ਪੈ ਜਾਊਗਾ?
ਮੈਂ ਕਹਿੰਦਾ ਪਏ ਜਾਣਾ 5 6।
ਹਾਂ ਮਨੇ।
ਕਿਹੜੀ ਕਿਆ ਕਰਨਾ, ਪਿੰਡ ਨੂੰ ਗੇੜਾ ਮਾਰ ਕੇ ਮੁੜੇ ਆਉਣਾ ਆਪਾਂ।
ਨਹੀਂ, ਪਿੰਡ ਦਾ ਕਾਹਨੂੰ ਗੇੜਾ ਮਾਰਨਾ।
ਬਾਈ ਅੱਜ ਖੇੜੀ ਨੂੰ ਘੁੰਮਣਾ ਅੱਜ ਬਾਈ।
ਨਹੀਂ ਨਹੀਂ, ਕੁਛ ਨਹੀਂ ਕਹਿੰਦੇ ਯਾਰ, ਕੁਛ ਨਹੀਂ ਕਹਿੰਦੇ।
ਅੱਜ ਪੱਟਾ 'ਚ ਜਾਨ ਦੇਖਣੇ ਆ 6 ਕਿਲੋਮੀਟਰ ਕਿਹਦੇ 'ਚ ਕਿਹੜਾ ਦੱਬਦਾ ਏ। ਜੇ ਕੋਈ ਥੱਕ ਗਿਆ ਮੈਂ ਕਨੇੜੀ ਚੱਕ ਲੈ ਜੂਗਾ, ਇੰਨੀ ਕੀ ਜਾਨ ਮੇਰੇ 'ਚ ਹੈਗੀ ਹੈ। ਮੈਨੂੰ ਤੈਨੂੰ ਤਾਂ ਮੈਂ ਲੈ ਜੂਗਾ ਚੱਕ ਕੇ।
ਤੈਨੂੰ ਪਤਾ ਮੈਂ ਥੱਕਣਾ ਹੀ ਨਹੀਂ ਹੈਗਾ।
ਸਿੱਧੂ ਨੇ ਵੀ ਨੀ ਥੱਕਣਾ ਹੈਗਾ।
ਗੱਲਾਂ ਦਾ ਦੇਖ ਲੈ ਕਿਹਦੇ ਕਰਦਾ ਜਿਹੜਾ 12 ਕਿਲੋਮੀਟਰ ਦੂਰ ਆ।
ਮੈਂ ਕਹਿੰਦਾ ਆਹ ਜੁੰਡੇ ਹੀ ਖੜੇ ਹਾਲੇ ਧਾਨ ਵਾਲੇ।
ਮੈਂ ਤੈਨੂੰ ਉਹੀ ਕਹਿੰਦਾ ਉਦੋਂ।
ਹਾਂ ਬਾਈ, ਇਹ ਖੇਤ ਹੈਗਾ ਟੋਬੇ ਦੀ ਮਾਰਚ, ਦੇ ਲਓ ਹਾਲੇ ਵੀ ਜੁੰਡੇ ਖੜੇ ਆ।
ਪਾਣੀ ਖੜਾ ਵਿੱਚ ਪਾਣੀ ਹੈ।
ਹਾਂ
ਉਹ ਨਾਲੇ ਨੂਲੇ ਦਾ ਸਾਰਾ ਪਾਣੀ ਆਉਂਦਾ ਜੀ।
ਮਨੇ ਇਹ ਤਾਂ ਫਿਰ ਮਿੱਟੀ ਪਾਉਣੀ ਪੈਣੀ ਖੇਤ ਮਨਾ।
ਬਈ ਇਹਨਾਂ ਨੇ ਕਰੇ ਹੀ ਨਹੀਂ ਕਦੇ ਹੀਲਾ। ਆ ਆ ਆ ਟੋਬਾ ਨਾਲ ਆ ਘਰ ਮੈਂ ਡੀਪੀ ਪਿੱਛੇ ਆਏ ਵੇ।
ਨਹੀਂ, ਇਹ ਟੋਬੇ ਉਹ ਸਿੰਧੂ ਦਾ ਧਾਨਾਂ ਦੇ ਉਹੀ ਖੜੇ ਨਾ ਜੁੰਡੇ, ਕੰਮ ਖਰਾਬ ਹੈ ਇਹ ਤਾਂ ਫਿਰ ਮਨੇ ਭਰਤ ਪਾਏ ਤੇ ਬਗੈਰ ਜ਼ਮੀਨ ਬੰਜਰੇ ਰਹਿਣੀ ਇਹ।
ਹੋਰ ਕਿਆ।
ਮੈਂ ਉਹੀ ਕਹਿੰਦਾ ਵੀ ਉਦਾਂ ਹੀ ਆ ਇਹ।
ਨਹੀਂ, ਆ ਦੇਖ ਨਾਲਾ ਉਛਲਦਾ ਉਰੇ ਤੇ ਆ ਦੇਖ।
ਹੂੰ।
ਇਹ ਨਾਲਾ ਯਾਰ, ਇਹ
ਨਾਲਾ ਉਛਲ ਗਿਆ।
ਹਿੰਦੂ ਬਾਈ, ਰਾਤ ਕੱਲ ਜੇ ਆਪਾਂ ਆਏ ਤੇ ਆਹ ਟਾਈਮ ਸਾਫ਼ ਪਿਆ ਤਾ ਨਾ ਮੌਸਮ,
ਤਾਂ ਪਿੰਡ ਦੀ।
ਰਾਤ ਸਾਫ਼ ਤਾਂ ਚੰਨ ਚਾਨਣੀ ਰਾਤ।
ਉਹਦੇ ਬਾਅਦ ਮਾ ਫਿਰ
ਉਹਦੇ ਬਾਅਦ ਤਾਂ ਪਤਾ ਨਹੀਂ ਲੱਗਿਆ ਧੁੰਦੇ ਬਹੁਤ ਪੈ ਗਈ।
ਮੈਨੂੰ ਲੱਗਦਾ ਹੋਊਗਾ
11 ਵਜੇ ਸਿੰਧੂ ਕਹਿੰਦਾ ਨਾ ਵੀ ਧੁੱਪ ਹੋਵੇ ਸਵੇਰੇ, ਇਹਨੇ ਇਹੋ ਜਿਹੇ ਬਚਨ ਕਰੇ ਨਾ, ਇੰਨੀ ਧੁੱਪ ਨਿਕਲੀ ਅੱਜ।
ਪੌਣਾ ਕਿੱਲਾ। ਦੇਖ ਲੈ, ਆਹ ਦੇਖ, ਆ ਇਹਨਾਂ ਨੇ ਉਹ ਵੀ ਕਰਿਆ ਵਾ, ਆਹੀ ਪਾਣੀ ਪਈ ਜਾਂਦਾ ਇਹਨਾਂ
ਬਾਈ ਨਿਕਲੀ ਵੀ ਤੀ, ਮੈਂ ਗਿਆ ਉਹਦੇ ਉੱਪਰ।
ਆਹ ਟੋਬੇ ਦਾ ਪਾਣੀ ਪੈਂਦਾ ਬਾਈ, ਆ ਦੇਖੋ ਆਹ ਸਾਰਾ ਟੋਬਾ ਏ ਪਿੰਡ ਦਾ, ਟੋਬੇ ਦਾ ਉਛਲ ਕੇ ਪਾਣੀ ਆ ਖੇਤਾਂ 'ਚ ਪੈਂਦਾ।
ਦਾ ਸਾਰੇ ਦਾ ਨਾਲੇ ਦਾ।
ਫਿਰ ਸਿੰਧੂ ਨੇ ਕੱਲ ਬਚਨ ਕਰੇ ਤੇ ਵੀ ਧੁੱਪ ਪੂਰੀ ਨਿਕਲੂਗੀ। ਕਿੰਨੀ ਕੁ ਨਿਕਲੀ?
ਬਹੁਤ।
ਧੁੱਪੇ ਨੀ ਨਿਕਲੀ ਹੋਈ ਤੇਰੇ ਬਚਨ ਵਾੜੇ ਆ।
ਬਹੁਤ।
ਉਹ ਕਹਿ ਰਹੇ ਕੱਲ ਧੁੱਪ ਨਾ ਨਿਕਲੇ। ਹੋ
ਯਾਰ ਬਾਬਾ ਧੁੱਪ ਨਿਕਲ ਜਾਵੇ, ਠੰਡ ਬਹੁਤ ਆ।
ਹਜੇ ਬਾਈ ਮਹੀਨਾ ਇੱਕ ਇਦਾਂ ਹੀ ਰਹਿਣਾ, ਜਿਹੜਾ ਵਿਭਾਗ ਦੱਸ ਰਿਹਾ ਮੌਸਮ, ਇੱਕ ਮਹੀਨਾ ਇਦਾਂ ਹੀ ਚੱਲਣਾ ਇਹ ਫਰਵਰੀ।
ਹਾਂ।
ਵਿਭਾਗ ਨੇ ਕਿਆ ਦੱਸਣੀ ਯਾਰ, ਇਹ ਤਾਂ ਝੂਠ ਬੋਲਦਾ ਯਾਰ।
ਬਾਕੀ ਬਾਈ ਮਨਾ ਕਹਿੰਦਾ ਏ, ਕਹਿੰਦਾ ਵੀਰ ਮੌਸਮ
ਵਿਭਾਗ ਵਾਲੇ ਕਿਆ ਕਹਿੰਦੇ?
ਇੱਕ ਮਹੀਨਾ ਹੀ ਦੱਸਿਆ ਵਾ ਬਾਈ।
ਵਿਭਾਗ ਵਾਲਿਆਂ ਨੂੰ ਬੇਨਤੀ ਹੈ, ਕਹਿੰਦਾ 26 ਤਰੀਕ ਨੂੰ ਮੀਂਹ ਦੱਸਿਆ ਪਿਆ, ਜੇ ਤਾਂ ਪੈਣਾ ਸਾਨੂੰ ਤਾਂ ਦੱਸ ਦੋ, ਨਹੀਂ ਪਾਣੀ ਲਾ ਲਈਏ। ਇਹ
ਇਹ ਤਾਂ ਮੀਂਹ ਲੱਗਿਆ, ਮੀਂਹ ਪਏ ਤੇ ਮੌਸਮ ਕਰਨਾ।
ਮਨੇ 26 ਦੱਸਿਆ ਪਿਆ,
ਬਾਈ ਲਾ ਦੇਣਾ ਯਾਰ, 26 ਹੋਵੇ ਚਾਹੇ 45 ਹੋਵੇ, ਅਸੀਂ ਤਾਂ ਲਾ ਦੇਣਾ, ਅਸੀਂ ਲਾ ਦੇਣਾ, ਦੇਖੀ ਜਾਊਂਗੀ, ਜਾਂ ਬਾਬਾ ਰੇਲ 'ਚ ਜਾਂ ਜੇਲ੍ਹ 'ਚ।
26 ਤਰੀਕ ਨੂੰ ਮੀਂਹ ਦੱਸਿਆ ਪਿਆ ਕਹਿੰਦੇ, ਬਾਕੀ ਦੇਖਦੇ ਪਾਣੀ 26 ਤਰੀਕ ਨੂੰ ਜੜ ਦੇਣੇ ਕੋਕੇ ਹੈ।
ਹੂੰ।
ਠੀਕ ਹੈ।
ਹੋਰ ਵੀਰੇ?
ਬਸ ਠੀਕ ਹੈ ਜੀ, ਹੋਰ ਠੀਕ ਠਾਕ ਹੋ ਜੀ?
ਬਸ ਠੀਕ ਠਾਕ ਹੈ, ਤੁਸੀਂ ਸੁਣਾਓ?
ਬਾਕੀ ਸਾਡਾ ਤੋਰਾ ਫੇਰਾ ਜਾਰੀ ਹੈ।
ਆਹ ਸਾਡੇ ਉਹ ਕਹਿੰਦੇ ਟੋਬੇ ਦਾ ਹੀ ਪਾਣੀ ਪੈਂਦਾ, ਕਾਹਦਾ ਪੈਂਦਾ ਇਹ?
ਹਿੰਦੂ ਬਾਈ,
ਬੜਾ ਯਾਰ
ਹਾਂਜੀ।
ਕੁੱਤੇ ਤਾਂ ਨਹੀਂ ਮਗਰ ਪਾਉਂਗੇ?
ਜ਼ਮੀਨ ਦਾ।
ਨਹੀਂ।
ਭੱਜੀ ਨਾ ਬਾਈ ਵੜ ਕੇ ਜੇ ਬਹਿ ਗਏ।
ਨਾ ਨਾ, ਕੁੱਤੇ ਨਹੀਂ ਪੈਂਦੇ।
ਹਾਂ, ਹੈਗੀ ਆ, ਚੱਲ ਫਿਰ।
ਕੁੱਤੇ ਨਾਲ ਜਾਣ ਪਛਾਣ ਹੈਗੀ ਆ ਆਪਣੀ ਦੀ।
ਬਾਕੀ ਬਾਈ ਕੁੱਤੇ ਆਏ ਨਾ, ਜੇ ਇੱਕ ਜਾਣਾ ਭੱਜ ਗਿਆ ਫਿਰ ਦੂਏ ਨੂੰ ਵੀ ਭੱਜਣਾ ਪੈਣਾ, ਤਿੰਨੇ ਨਾ ਭੱਜਿਓ, ਆਪਣੀ ਹਿੰਮਤ ਬਣਾ ਕੇ ਰੱਖਿਓ।
ਬਾਹਰ ਰੋੜਾ ਪਹਿਲਾਂ ਹੀ ਚੱਕ ਲਈ।
ਹਾਂ,
ਹੋਰ।
ਜੇ ਰੋੜਾ ਨਾ ਮਿਲਿਆ
ਤੇ ਭੱਜ ਲਈ।
ਫਿਰ ਲੰਬਾ ਪੈਣਾ ਕਿਹੜਾ, ਖਾ ਲਓ ਜਿਹੜਾ ਕੋ ਖਾਣਾ, ਹੱਡੀ ਖਾ ਲਓ, ਜੋ ਖਾਣਾ ਖਾ ਲਓ।
ਮੈਂ ਕੁੱਤੇ ਫੇਰ ਕੁੱਤੇ ਮਗਰ ਪੈ ਜੀ।
ਮਨੇ ਨੂੰ ਬਾਈ ਉਹਦਾ ਫਰੈਂਡ ਮਿਲ ਗਿਆ ਕਮਾਲਪੁਰ ਪਿੰਡ 'ਚ, ਉਹ ਖੜ ਗਿਆ ਪਿੱਛੇ। ਮੈਂ ਸਿੰਧੂ ਖੜ ਜੀ ਆ।
ਮੈਂ ਕਹਿੰਦਾ ਪੰਚਾਇਤ ਦਾ ਪਾਇਆ ਬਣਾ ਛੱਡਿਆ।
ਛੱਡ ਗਿਆ ਵਧੀਆ ਪਾਇਆ ਨਾ, ਦੇਖ ਤਾਂ ਸਹੀ, ਇਦਾਂ ਛੱਡ ਚਾਹੀਦਾ ਬਾਈ ਚਾਰੇ ਰਸਤੇ ਬੰਦ।
ਸਾਰੀਆਂ ਮੈਂ ਕਹਿੰਦਾ ਪਿੰਡ ਦੀਆਂ ਟਰਾਲੀਆਂ ਖੜਦੀਆਂ ਹੋਣੀਆਂ ਸਰਕਾਰੀ।
ਉਰੇ ਸਰਕਾਰੀ, ਇਹ ਸਰਕਾਰੀ ਛੱਡ ਦੇਖੋ ਬਾਈ ਕਿਆ ਵਧੀਆ ਪਾਇਆ ਪਿਆ, ਇਦਾਂ ਚਾਹੀਦਾ ਹੈ।
ਦੇਖ ਕਿੰਨਾ ਉੱਚਾ ਚੱਕ ਕੇ ਪਾਇਆ
ਹਾਂ, ਉਹ ਵੀ ਸਿੰਧੂ ਆ ਹੇਠਾਂ ਨੂੰ ਵੀ ਨੀਵਾਂ ਕਰਿਆ, ਬਹੁਤ ਵਧੀਆ ਲੱਗਦਾ।
ਤੇ ਬਾਅਦ।
ਜਾਣ ਦੇ।
ਬਿੱਲ ਭਰਨ ਦੀ ਆਦਤ ਪਾਈਏ, ਜਲ ਸਕੀਮ ਨੂੰ ਸਫਲ ਬਣਾਈਏ। ਬਿਲਕੁਲ ਬਾਈ ਬਿਲਕੁਲ। ਮਨੇ ਸ਼ੈੱਡ ਵਧੀਆ ਪਾਇਆ ਪਿਆ।
ਯਾਰ ਬਈ, ਇਹਨਾਂ ਦਾ ਪਿੰਡੇ ਵਧੀਆ ਏ, ਬੰਦੇ ਇਹਨਾਂ ਦੇ ਬਈ ਕੱਟੇ ਏਦਾਂ ਹੀ ਚਾਹੀਦਾ ਤੁਰਨਾ ਬਸ।
ਆ ਸ਼ੈੱਡ ਦੇਖਿਆ ਵਧੀਆ। ਆ ਦੇਖ, ਇੱਕਣਾ ਚਾਹੀਦਾ ਨਾ ਦੇ ਸਾਈਡਾਂ ਪਰ ਫੱਟੀਆਂ ਨੇ। ਮਨੇ ਫਰੈਂਡ ਮਿਲ ਗਿਆ ਤਾਂ।
ਹਾਂ ਬਾਈ,
ਹਾਂ
ਅਮਨੇ ਨੇ ਕਿਹਾ, ਕਹਿੰਦਾ ਕੁੱਤੇ ਨਾ ਆ ਜਾਵੇ, ਆ ਗਏ।
ਉਹ ਕੁਛ ਨਹੀਂ ਕਹਿੰਦੇ ਕੁੱਤੇ
ਨਹੀਂ, ਪਰ ਇਹ ਸਾਊ ਹੈ।
ਉਹ ਦੇਖ ਕੇ ਡਰ ਗਈ।
ਮਨੇ ਜੇ ਤੇਰੇ ਮਗਰ ਸ਼ੇਰ ਪੈ ਜਾਵੇ ਜੰਗਲ 'ਚ,
ਬਾਈ, ਜਸ਼ ਪਾਉਂਗਾ ਜਦ ਗੱਲਾਂ ਸ਼ੇਰ ਮੂਰੇ ਕਿਹਦਾ ਬਸ
ਐ ਮਨੇ
ਜਿਹਦੇ ਬੂਟੇ 'ਤੇ ਚੜ ਜੂਗਾ,
ਬੂਟੇ 'ਤੇ ਚੜਨ ਜੋਗਾ ਛੱਡਣਾ ਅਗਲੇ ਨੇ।
ਉਹ ਨਾਲੇ ਚੜ ਜਾਣਾ।
ਉਹ
ਉਹ ਪਹਿਲੀਆਂ ਗੱਲਾਂ ਹੋਰ ਤੀਆਂ, ਹੁਣ ਤਾਂ ਸਾਲੇ ਉਹ ਨਾਲੇ ਚੜ ਜਾਂਦੇ ਬੂਟੇ ਪਰ।
ਹਾਂ ਹਾਂ ਬਾਈ, ਬਿੱਲੀ ਨੇ, ਬਿੱਲੀ ਅਗਲੇ ਦੀ ਮਾਸੀ ਆ, ਸਭ ਕੁਝ ਦਿਖਾਇਆ
ਇਹ ਪਿਕਅਪ ਹੈ
ਮਾਸੀ ਆ।
ਵਾ ਅਗਲੇ ਨੇ, ਸਾਰੇ
ਹਾਂ
ਤੇਰੇ ਕਦ।
ਦਾਅ ਵਿੱਚ ਸਿਖਾਤੇ ਉਹਨੇ ਹੁਣ।
ਯਾਰ, ਹੁਣ ਤਾਂ ਬਿੱਲੀ ਦੀ ਗੱਲ ਕਰਦਾ, ਕੁੱਤਾ ਚੜ ਜਾਂਦਾ ਉਹ ਅਮਨੇ।
ਹਾਂ ਹੋਰ
ਬਾਕੀ ਬਾਈ ਅੱਜ ਧੁੰਦ ਪੈ ਗਈ, ਮੁੱਛਾਂ ਗਿੱਲੀਆਂ ਹੁੰਦੀਆਂ।
ਲੈ ਅਮਨੇ
ਹਾਂ
ਇੱਕ ਆ ਗਿਆ,
ਵੀ ਆ ਗਏ।
ਲੈ ਬਾਈ ਕੁੱਤਿਆਂ ਦੇ ਨਾਮ ਲਿਆ, ਪਰ ਉਦਾਂ ਸਾਊ ਹੈ।
ਇੱਕ ਆ ਗਿਆ। ਸਾਊ ਤਾਂ ਜਦੇ ਪਤਾ ਲੱਗ ਜਾਣਾ ਰਾਤ ਨੂੰ ਕਹਿਣਾ ਇਹਨਾਂ ਨੂੰ।
ਲੈ ਡਾਂਗ ਵੀ ਫਿਰੂਗੀ ਫੇਰ ਨਾ ਪਰ। ਬਾਕੀ ਬਾਈ ਇਹ ਜਿਹੜਾ ਰੋਡ ਹੈ ਇਹ ਸਹੀ ਹੈ ਤੇ ਬਾਅਦ ਅਸੀਂ ਜੰਗਲੀ ਏਰੀਏ ਚ ਨੂੰ ਲੰਘਣਾ ਨਹਿਰ ਦੇ ਨਾਲ ਨਾਲ, ਉਹ ਦਿਖਾਉਂਗੇ ਤੁਹਾਨੂੰ ਹੁਣ। ਇੱਧਰ ਪੈ ਨਹੀਂ ਨਹਿਰ, ਨਦੀ ਨਹਿਰ। ਬਾਕੀ ਜਿਹੜੀ ਟੁੱਟੀ ਦੀ ਬਾਈ ਨਦੀ, ਉਹ ਲੋਕੇਸ਼ਨ ਮਨ ਲੰਘ ਕੇ ਜਾਣਾ, ਤੁਹਾਨੂੰ ਉਹ ਵੀ ਦਿਖਾਉਂਗੇ। ਲੋ ਜੀ ਬਾਈ, ਪਿੰਡ ਕਮਾਲਪੁਰ ਚ ਮੁੰਡਿਆਂ ਨੇ ਗੰਨੇ ਤੋੜੇ, ਕਹਿੰਦੇ 85 ਹੈ, ਕਹਿੰਦੇ ਜਾੜਾ ਨਾਲੇ ਆਉਣੀਆਂ।
85 ਕਿੱਥੇ, 88 ਆ।
ਮਨੇ ਕਿਆ ਸਿਸਟਮ ਹੈ?
ਬੱਤੀ ਸੀ ਕੱਢ ਲੈਣੀ ਇਹਨੇ।
ਕਹਿੰਦੇ ਪੌੜੀ ਛਿੱਲੀ ਵਾਲੇ ਨੇ ਕਿਹੜਾ ਸਾਰੇ ਹੀ ਛਿੱਲ ਹੋ ਗਿਆ ਜਾਂ ਬਾਅਦ ਮੈਂ ਚੱਬਣ ਲੱਗਿਆ। ਹਾਂ
ਲੱਕੜੀ ਉਹ ਆ।
ਲੱਕੜੀ ਉਹ ਬਾਈ ਮੈਂ ਤਾਂ ਬੰਦ ਕਰਤੀ, ਮੈਂ ਕਿਹਾ ਬਾਈ ਜਾੜਾ ਪਿਆਰੀਆਂ ਲੱਕੜੀ ਨਹੀਂ
ਦੇਖ ਲੈ ਗੰਨਾ, ਇਹ ਦੇਖ ਗੰਨਾ, ਕਹਿੰਦਾ 85 ਗੰਨਾ ਮਿੱਠਾ ਹੀ ਬਹੁਤ ਆ।
ਸੂਰ ਵੀ ਸੱਚਾ ਵਿਚਾਰਾ ਤਾਂ ਹੀ ਨਹੀਂ ਪੈਂਦਾ ਹੈਗਾ।
ਤਾਂ ਹੀ ਨਹੀਂ ਜਾਣਾ 88 ਚ
ਅਗਲਾ ਕਹਿੰਦਾ ਦੋ ਦੰਦ ਉਹ ਵੀ ਕਢਾਉਣੇ ਆ।
ਬਾਈ। ਜਿਹੜਾ 88 ਗੰਨਾ ਹੁੰਦਾ ਨਾ, ਇਹ ਚ ਕਹਿੰਦੇ ਸੂਰ ਨਹੀਂ ਹੁੰਦਾ ਹੈਗਾ, ਸੂਰ ਤਾਂ ਹੀ ਨਹੀਂ ਜਾਂਦਾ ਸੱਚਾ। ਅੱਜ ਦੇਖ ਲਿਆ ਸੀ ਤਰੀਕਾ ਜਮਾ ਕੇ। ਟਰਾਲੀ ਵੱਲ ਤਾਂ ਹੰਦਾ ਆਏ ਬੋਲੇ ਤਾਂ ਹਮਲਾ ਕਹਿੰਦਾ ਛੋਟਾ ਗੰਨਾ ਮੈਂ ਬੜਾ ਕੱਢ ਕੇ ਲਿਆਉਂਗਾ, ਵਿੱਚ ਸ਼ੁੰਦੂ ਪੂਰਾ ਲਿਆ ਜਾਂ ਬਾਅਦ ਮੈਂ ਦੇਖਿਆ ਸਿਸਟਮ
ਮੈਂ ਤਾਂ ਮੇਰੇ ਚ ਪਤਾ ਨਹੀਂ ਲੱਗਿਆ ਵੀ ਗੰਨਾ ਕਿਹੜਾ ਹੈ।
ਕੰਮ ਖਰਾਬ ਹੀ ਹੋ ਗਿਆ ਉਹ ਥੋੜੀ। ਚੱਲ ਬਾਈ ਉਦਾਂ ਹੁਣ ਜੰਗਲੀ ਏਰੀਏ 'ਚ ਆ ਗਏ, ਗੰਨਾ ਉਹ ਡਾਂਗ ਦਾ ਕੰਮ ਤਾਂ ਦਊਂਗਾ ਹੀ ਕਿ ਨਹੀਂ, ਡਾਂਗ ਨਾਲ ਦਾ ਹੀ ਬਣੇ।
ਦੇਣਾ ਹੀ।
ਆਵਾ ਗਲਤ ਚੱਲੇ ਇੱਧਰ ਨੂੰ, ਉੱਥੇ ਹੱਡਾ ਰੋੜੀ ਵਾਲੇ ਕੁੱਤੇ ਬਹਿੰਦੇ ਆ।
ਹਾਂ ਫਿਰ ਡੰਡੇ ਕਾਹਦੇ ਵਾਸਤੇ ਆ?
ਨਹੀਂ ਡੰਡਾ ਤੈਨੂੰ ਤਾਂ ਮੰਨਦੇ ਹੋ ਨਹੀਂ ਉਹ।
ਹਾਂ ਆਪਣੇ 'ਚ ਕਿਹੜੇ ਹੱਡ ਹੈ?
ਅਮਨੇ ਗਲਤ ਚੱਲੇ ਆ।
ਹਾਂ
ਫੋਨ ਫਾਨ ਦਿੰਦਾ ਵੇ ਖੋ ਹੋਏ ਕਹੇ।
ਨਹੀਂ ਅੱਜ ਦੇਖਣਾ ਏਰੀਆ, ਕਹਿੰਦੇ
ਅੱਗੇ ਹੀ ਚੱਲਦੇ,
ਅਮਨੇ ਮੰਨ ਲਾ
ਚੋਰੀ ਵਾਲਾ ਏਰੀਆ ਏ। ਹਾਂ ਮਨੇ
ਇੱਧਰ ਨੂੰ ਚੱਲਦੇ ਆ। ਮੰਨ ਮੇਰੀ ਹੱਡਾ ਰੋੜੀ ਆ, ਖੂਨ ਖੂਨ ਦਾ ਤਾਂ ਪਤਾ ਨਹੀਂ, ਤੇਰੇ ਦੋ ਤੇਰੇ ਵਾਲੇ ਦਾ ਤਾਂ ਜ਼ਿਆਦਾ ਵਜਣ ਤੇਰੇ।
ਸਾਡੇ ਪਤਾ ਕੋਈ ਨਹੀਂ, ਸਾਡੇ ਪਤਾ ਟੁੱਟੇ ਜੇ ਆ।
ਕਹਤਾ ਕਿ ਖੋਲਿਆ ਮੈਂ ਮੇਰਾ ਫੋਨ ਮੈਂ ਦੇ ਦੂੰਗਾ, ਤੁਹਾਡੇ ਨਹੀਂ ਦੇਣ ਦਊਂਗਾ।
ਆ
ਚਲੋ ਚੱਲੀਏ ਬਾਈ, ਡਰ ਗਏ ਇਹ ਸਾਡੇ ਬੰਦੇ।
ਡਰ ਨੂੰ ਕੋਈ ਨਹੀਂ ਬਾਈ, ਚੱਲ ਮੈਂ ਚਾਰ ਤੇਰੀ ਮਾਰਨੇ, ਉਹਨਾਂ ਦੇ ਤਾਂ ਮਾਰਨੇ ਮਾਰਨੇ ਆ।
ਹਾਂ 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 ਕੱਲ ਸੂਏ ਲੈ ਕੇ ਆਉਂਗੇ ਨਾ, ਫਿਰ ਆਉਂਗੇ।
ਸੂਏ ਸੂਏ ਚ ਨਹੀਂ ਗੱਲ ਹੈਗੀ, ਕੁੱਤੇ ਦੇ ਸਾਡੇ ਲੱਗਦੇ ਵੀ ਢਿੱਡ ਤੋਂ ਨੀਚੇ ਟੀਕੇ
ਨਹੀਂ ਕੱਲ ਸੂਆ ਉਹ ਲੈ ਕੇ ਆਉਂਗੇ ਬਨੇ।
ਬੰਦਿਆਂ ਨਾਲ ਲੜ ਪਊਂਗਾ, ਕੁੱਤਿਆਂ ਨਾਲ ਨਹੀਂ ਲੜ ਹੋਣਾ ਹੈਗਾ।
ਹਾਂ
ਤੋਂ ਨੀਚੇ ਨੇ ਟੀਕੇ ਲਵਾਉਣੇ ਬਾਈ।
ਕੱਲ ਸੂਆ ਲੈ ਕੇ ਆਓ।
ਲਓ ਜੀ ਬਾਈ, ਉਹ ਲੋਕੇਸ਼ਨ 'ਤੇ ਪਹੁੰਚ ਗਏ ਜਿੱਥੇ ਨਦੀ ਟੁੱਟੀ ਦੀ, ਪਰ ਰਸਤੇ 'ਚ ਕਾਂਡ ਹੋ ਗਿਆ ਤਾਂ ਫੋਨ ਗਿਰ ਗਿਆ ਤਾਂ। ਕੀ ਹੋ ਗਿਆ ਸੀ ਤੂੰ?
ਦੰਦਲ ਪੈ ਗਈ ਤੈਨੂੰ।
ਦੰਦਲ ਵੈਕਦੀ ਬਾਈ, ਫੋਨ ਗਿਰ ਗਿਆ ਥੱਲੇ, ਫੁੱਟ ਗਿਆ ਤਾਂ। ਪਹਿਲਾਂ ਮੈਂ ਫੱਟੜ ਹੋ ਗਿਆ, ਹੁਣ ਫੋਨ ਹੋ ਗਿਆ ਬਾਈ। ਮੈਂ ਤਾਂ
ਕੁੱਤਿਆਂ ਨੂੰ ਦੇਖ ਕੇ ਡਰ ਗਿਆ।
ਮੇਰੇ ਕੀ ਹੋਇਆ ਤਾਂ ਕੁੱਤੇ ਦੇਖ ਕੇ ਡਰਿਆ
ਦੰਦਲ ਪੈ ਗਈ ਸੀ ਇਸ ਬੰਦੇ ਨੂੰ।
ਬਾਈ, ਫੋਨ ਫੁੱਟ ਚੱਲਿਆ ਤਾਂ।
ਫੋਨ ਦੇਣਾ ਤਾਂ ਕਹਿੰਦਾ ਮੈਂ ਦੇ ਦੂੰਗਾ। ਦਊਂਗਾ ਕਿੱਥੇ ਤੂੰ? ਤੈਨੂੰ ਇਹਨੂੰ ਤਾਂ ਗਿਰਦੀ ਸਰ ਤੇ ਦੰਦਲ ਪੈ ਗਈ।
ਬਾਈ। ਪੱਕੇ ਵਾ, ਚਾਰ ਪਾਰਟੀਆਂ ਖਾਧੀਆਂ ਇਹਨੇ। ਉਹ ਪਾਣੀ ਚੱਲਦਾ, ਮੈਂ ਕਹਿੰਦਾ ਗੂੰਜ ਆਉਂਦੀ ਪੂਰੀ।
ਪਾਣੀ ਚੱਲਦਾ, ਉਹ ਪਰਲੀ ਪੁਲੀ ਹੇਠਾਂ ਚੱਲਦਾ।
ਚੱਲਦਾ ਨਾ, ਅਰੇ ਆਵਾਜ਼ ਆਉਂਦੀ ਰੇ ਉਰੇ ਵੀ ਹੋਊਗਾ ਯਾਰ।
ਕੱਟਣਾ ਕਰਕੇ ਬਾਜ ਨਹੀਂ ਆਉਂਦੀ।
ਆ ਦੇਖ ਬਾਈ, ਉਰੇ ਵੀ ਚੱਲਦਾ ਪਾਣੀ।
ਗੱਲ ਕਰਨੀ ਜਿਹੜੀ ਫੈਕਟਰੀ ਵਾਲੇ
ਫੈਕਟਰੀਆਂ ਦਾ ਬਣੇ
ਹੂੰ
ਫੈਕਟਰੀ ਦਾ ਪਾਣੀ
ਕਿੱਧਰ ਤੇ ਆਉਂਦਾ? ਇੱਥੇ ਜਾ ਰਿਹਾ ਇੱਧਰ ਹਨਾ, ਅਗਲੀ ਪੁਲੀ ਚ।
ਆ ਚਟੌਲ ਦੀ ਫੈਕਟਰੀ ਦਾ ਪਾਣੀ ਆ ਜਾਣਾ।
ਹੂੰ
ਆ ਦੇਖੋ ਬਾਈ ਰਾਤ ਦਾ ਵਿਊ, ਜੰਗਲੇ ਜੰਗਲ ਆ, ਕੁਛ ਨਹੀਂ ਦੇਦਾ। ਹਾਲ ਤਾਂ ਅਸਲੀ ਜੰਗਲ ਆਉਣਾ ਹੈ।
ਇਹ ਗੂੰਜ ਤੇਜ਼ ਪੈਂਦੀ ਆ।
ਆ ਟੁੱਟਿਆ ਹੋਇਆ ਏਰੀਆ।
ਇਹ ਆ ਪ੍ਰਸ਼ਾਸਨ ਦੇ ਹਾਲ, ਦੇਖ ਲੈ।
ਹੋਰ
ਜਦ ਭੈਣ ਜੋ ਫੇਰ ਜਾ
ਮੈਂ ਕਹਿੰਦਾ ਕਿੰਨੇ 2-3 ਮਹੀਨੇ ਹੋਏ ਹੋਣੇ ਪੁਲੀ ਬਣੀ ਨੂੰ।
ਟੁੱਟ ਵੀ ਗਈ ਨਾ ਬੋਦੀ।
ਖਵਾਜਾ ਆਉਣਾ ਕੇ, ਫੇਰ ਜਾ ਖਵਾਜਾ ਚੜ ਕੇ ਆਉਣਾ। ਉਹ ਨਾ ਜੀ ਬੜਾ ਨੁਕਸਾਨ ਕਰਤਾ, ਹੁਣ ਕਿਸੇ ਨੇ ਨਹੀਂ ਆਉਣਾ ਉਰੇ।
ਹੁਣ ਦੇਖੋ ਜਿਹੜੀ ਟੁੱਟ ਭੰਨ ਹੈਗੇ ਮਨੇ
ਉਹ ਆਹੀ ਹੈ।
ਸਿੰਧੂ।
ਲੈ ਵੀ ਖਵਾਜੇ ਪੀਰਾ ਸੁੱਖ ਰੱਖੀ।
ਜੈ ਖਵਾਜਾ ਮਰਕਤਾ ਬਰਕਤਾ ਬਾਈ ਖਵਾਜਾ। ਸਿੰਧੂ ਮੇਰੀ ਗੱਲ ਸੁਣ।
ਇੱਕ ਵਾਰੀ ਤਾਂ ਦੰਦਲ ਪਾਤੀ ਦੀ ਇਹਨੇ ਸਾਨੂੰ।
ਹਾਂ, ਮੇਰੀ ਗੱਲ ਸੁਣੋ ਸਿੰਧੂ, ਰੋੜੇ ਹੀ ਚੱਕ ਲਓ ਹੁਣ, ਉਹ ਤਾਂ ਮਿਲਿਆ ਨਹੀਂ ਹੈਗਾ। ਦੋ ਦੋ ਜੇਬਾਂ 'ਚ ਪਾ ਲਓ ਡੰਡਾ।
ਰੋੜੇ ਰੂੜੇ ਨਹੀਂ, ਮੈਂ ਤਾਂ ਭੱਜ ਲੈਣਾ।
ਮਨੇ ਤੂੰ ਭੱਜੂਗਾ ਤਾਂ ਨਹੀਂ, ਪਰ ਇਹ ਤਾਂ ਜ਼ਿਆਦਾ ਭੱਜਦਾ ਹੈ।
ਇਹਦਾ ਮਿਲਖਾ ਸਿੰਘ ਆ।
ਦੇਖ।